ਹਰ ਜਗ੍ਹਾ ਫਿਰ ਫਾਇਦਾ ਕੀ ਟਾਈਮ ਖਰਾਬ ਕਰਨ ਦਾ?
ਬੇਕਾਰ ਬੇਵਕੂਫ ਬਣਾਤਾ, ਟਾਈਮ ਖਰਾਬ ਹਨਾ।
ਆਹੋ।
ਉਹ ਕਹਿੰਦੇ ਹੈ ਸਰ ਯਹਾਂ ਡੈਜ਼ਰਟ ਸਫਾਰੀ ਦੇਖੋ, ਇਹ ਦੇਖੋ, ਹਮ ਘੁਮਾਏਂਗੇ ਇਹ। ਸਤਿ ਸ੍ਰੀ ਅਕਾਲ ਦੋਸਤੋ, ਹੁਣ ਅਸੀਂ ਪਹੁੰਚ ਗਏ ਹਾਂ osian ਤੇ osian ਤੁਹਾਨੂੰ ਵਿਖਾਵਾਂਗੇ ਨੰਨਾ ਜੈਸਲਮੇਰ, ਬਿਲਕੁਲ ਛੋਟਾ ਜਿਹਾ ਜੈਸਲਮੇਰ ਜੋ ਕਿ ਤੁਹਾਨੂੰ ਪੂਰੀ ਫੀਲ ਦਊਗਾ, ਜੈਸਲਮੇਰ ਦੀ ਪੂਰੀ ਫੀਲਿੰਗ ਦਊਗਾ। ਉਦਾਂ ਹੀ ਤੁਸੀਂ ਇੰਜੋਏ ਕਰ ਸਕਦੇ ਹੋ, ਉਦਾਂ ਹੀ ਤੁਸੀਂ ਜੀਪ ਰਾਈਡ ਕਰ ਸਕਦੇ ਹੋ, ਉਦਾਂ ਹੀ ਤੁਸੀਂ ਕੈਨਲ ਸਫਾਰੀ ਕੈਮਲ ਸਫਾਰੀ ਕਰ ਸਕਦੇ ਹੋ। ਤਾਂ ਇਹ ਰਿਹਾ ਬਹੁਤ ਹੀ ਸੋਹਣਾ ਤੇ ਖੂਬਸੂਰਤ ਰੇਗਿਸਤਾਨ osian. ਦੋ ਸੌ ਰੁਪਏ ਇੱਕ ਜਣੇ ਦਾ। ਦੋਸਤੋ ਊਠ ਅਸੀਂ ਕਰ ਲਿਆ ਦੋ ਸੌ ਚ ਦੋ ਊਠ ਦਿੱਤੇ ਆਪਾਂ ਨੂੰ, ਇੱਕ ਤੇ ਦੋ ਜਾਣੇ ਬਹਿ ਜਾਂਗੇ, ਇੱਕ ਤੇ ਇੱਕ ਊਠ ਤੇ ਤੁਹਾਨੂੰ ਇਹ ਸਾਰਾ ਰੇਗਿਸਤਾਨ ਘੁਮਾਉਣੇ ਆ। ਚਾਚਾ ਸਾਰਾ ਰੇਗਿਸਤਾਨ ਵਿਖਾਉਣਾ ਆਪਾਂ ਊਠ ਤੇ। ਹਾਂ, इसको खिलाया पिलाया पूरा है ना, रज्जा है ना? जैसलमेर में एक ऊँट भड़क गया था हमारे ऊपर, भूखा था।
इसको फुल चरा के
कितना पानी पीता है ऊँट, सच बोलना?
ये दस लीटर पी जाता है एक टाइम में।
कितने टाइम में? दिन में एक सौ बीस लीटर पे आ जाता।
हाँ, दस लीटर भी शाम का और दस लीटर सुबह।
अच्छा चल चाचा बैठ यार, कुछ नहीं था तू दो इतना वजन उठा लेगा ये ऊँट?
हाँ, आराम से।
और चाचा का वजन बहुत है।
सिंगल कौन है ना तो मैं सिंगल है लगा।
अच्छा
नहीं नहीं, मेरे साथ एक कोई राइड कर।
मैं बैठूंगा, मैं बैठूंगा यार।
ਨਹੀਂ, ਇਹ ਊਠ ਮਾਰ ਲੈਣਗੇ ਜੇ ਕਿਤੇ ਪੂਤਰ ਪਾਤਰ ਪਿਆ ਤੇ।
ਓਏ ਉਹ ਥੱਲੇ ਅੱਗੇ ਫੜ ਕੇ ਚਲਾਣਗੇ ਚਾਚਾ, ਉਹ ਅੱਗੇ ਫੜਨਗੇ। यहाँ से वीडियो बना लेना इधर से, ठीक है? ਮਾਰਦਾ ਤਾਂ ਨਹੀਂ ਨਾ ਊਠ?
अरे नहीं मारे, जंप।
<laughs> ਚਾਚਾ ਬਹਿ ਗਿਆ। अरे दबा दबू मत देना कुछ।
यार आप चलाएं यार इसको, इधर बा उधर बा नहीं फिर ਮਗਰ ਪਾਉਣਾ ਚਲਾਉਣਾ ਤੇ ਕਿਤੇ ਹੋਰ। ऐसे वाइट पीछे झुक के रहना सर है। अच्छा यार आप आ इधर।
ਪਿੱਛੇ ਨਹੀਂ, ਇਹਨੂੰ ਪਿੱਛੇ ਖਿੱਚ ਕੇ ਰੱਖੀ।
पीछे अभी फड़ा दे मेरे को।
हेलो, हाय डार्लिंग।
हाय डर। ਚਾਚੇ ਦੀ ਵਾਈਫ ਦਾ ਫੋਨ ਆਇਆ ਜੀ ਤੇ ਚਾਚਾ ਜੀ ਉਹਨਾਂ ਨੂੰ ਦੱਸ ਰਿਹਾ ਵੀ ਮੈਂ ਊਠ ਤੇ ਬੈਠਾ ਪਹਿਲੀ ਵਾਰ। ਚਾਚਾ ਪਹਿਲੀ ਵਾਰੀ ਊਠ ਤੇ ਸਵਾਰੀ ਆ, ਪਹਿਲਾਂ ਨਹੀਂ ਕਦੇ ਕੀਤੀ?
ਹਾਂ ਹਾਂ, ਪਹਿਲਾਂ ਛੋਟੇ ਹੁੰਦੇ ਬਹੁਤ ਚੜ੍ਹਦੇ ਰਹੇ ਆ।
ਅੱਛਾ। ਤਾਂ ਦੋਸਤੋ ਛੋਟਾ ਰੇਗਿਸਤਾਨ ਦੇਖ ਲਓ ਤੁਸੀਂ, ਇੱਥੇ osian ਦੇ ਵਿੱਚ ਆ, ਇੱਥੇ ਤੁਸੀਂ ਆਣ ਕੇ ਇੰਜੋਏ ਕਰ ਸਕਦੇ ਹੋ। ਦੇਖ ਲਓ ਤੁਸੀਂ ਛੋਟਾ ਰੇਗਿਸਤਾਨ ਬਿਲਕੁਲ।
हमने करवानी नहीं है।
ਦੋਸਤੋ, ਇੱਥੋਂ ਮੈਂ ਜੀਪ ਰਾਈਡ ਲੈਣੀ ਸੀ, ਪਰ ਅਸੀਂ ਲਈ ਨਹੀਂ, ਕਿਉਂਕਿ ਅਸੀਂ ਤੁਹਾਡੇ ਵਾਸਤੇ ਵੀਡੀਓ ਬਣਾਉਣ ਵਾਸਤੇ ਅਸੀਂ ਜੀਪ ਰਾਈਡ ਨਹੀਂ ਲਈ, ਕਿਉਂਕਿ ਸਾਨੂੰ ਇਹ ਵੀ ਸੀ ਆਪਾਂ ਜਿੱਥੇ ਮੇਨ ਮੇਨ ਪੁਆਇੰਟ ਜ਼ਰੂਰ ਵਿਖਾਈਏ, ਤਾਂ ਜੋ ਕੱਲ੍ਹ ਨੂੰ ਪੰਜਾਬ ਤੋਂ ਆਉਣ ਵਾਲੇ ਵੀਰ osian 'ਚ ਰੁਕਣ ਤੇ osian 'ਚ ਕੁਛ ਨਾ ਕੁਛ ਦੇਖਣ ਨੂੰ ਉਹਨਾਂ ਨੂੰ ਜ਼ਰੂਰ ਮਿਲੇ। ਤਾਂ ਦੋਸਤੋ, ਇਹ ਹੈਗਾ ਉੱਪਰ ਹੋਟਲ। ਤਾਂ ਜੇ ਮੈਂ ਤੁਹਾਨੂੰ ਇੱਕ ਸੱਚੀ ਗੱਲ ਦੱਸਾਂ ਤਾਂ ਦੋਸਤੋ, ਜੈਸਲਮੇਰ ਦੇ ਨੇੜੇ ਤੇੜੇ ਵੀ ਨਹੀਂ ਹੈ। ਇਹ ਤਾਂ ਸਾਡੇ ਨਾਲ ਹੋ ਗਿਆ ਧੱਕਾ। ਅਸੀਂ osian 'ਚ ਰੁਕੀ ਸੀ, ਕਹਿੰਦੇ ਇੱਥੇ ਇਹ ਆ, ਉਹ ਆ, ਡੈਜ਼ਰਟ ਸਫਾਰੀ ਆ, ਉਹ ਆ, ਇਹ ਆ, ਪਰ ਇੱਥੇ ਕੁਛ ਨਹੀਂ ਹੈਗਾ। ਇੱਥੇ ਇਕੱਲੇ ਟਿੱਬੇ ਨੇ ਤੇ ਇੱਥੇ ਇਕੱਲੀਆਂ ਜਿਪਸੀਆਂ ਚੱਲਦੀਆਂ, ਰਾਈਡ ਵਗੈਰਾ ਲੈਣੀ ਤੇ ਤੁਸੀਂ ਲੈ ਸਕਦੇ ਹੋ। ਬਾਕੀ ਉਹ ਸਾਹਮਣੇ osian ਸ਼ਹਿਰ ਵਸਿਆ ਹੋਇਆ ਜਿਹੜਾ, ਸਾਨੂੰ ਇਹ ਕਹਿੰਦੇ ਜੀ ਇੱਥੇ ਝੀਲ ਆ ਨਿੱਕੀ ਜੀ, ਆ ਜਾਓ ਤੁਹਾਨੂੰ ਵਿਖਾ ਕੇ ਲਿਆਵਾਂਗੇ ਉਹ ਗੱਡੀਆਂ ਵਾਲੇ, ਪਰ ਨਹੀਂ, ਸਭ ਗੰਦ ਗੁੰਦ ਵੱਜਿਆ ਪਿਆ। ਜਿਵੇਂ ਜੈਸਲਮੇਰ ਆ ਨਾ, ਜੈਸਲਮੇਰ 'ਚ ਸਫਾਈ ਹੈਗੀ ਆ, ਪਰ osian 'ਚ ਸਫਾਈ ਬਿਲਕੁਲ ਵੀ ਨਹੀਂ, ਬਿਲਕੁਲ ਬੇਕਾਰ ਆ। ਕਦੀ ਵੀ osian ਦੇ ਵਿੱਚ ਤੁਸੀਂ ਕਦੀ ਵੀ ਇਸ ਜਗ੍ਹਾ ਤੇ ਬਿਲਕੁਲ ਨਹੀਂ ਆਉਣਾ। ਮੈਂ ਤੁਹਾਨੂੰ ਸਹੀ ਸਲਾਹ ਦਿੰਦਾ ਕਿ ਜਦੋਂ ਤੁਸੀਂ osian 'ਚ ਠਹਿਰੋ ਤਾਂ ਕਦੀ ਵੀ ਨਹੀਂ ਆਉਣਾ ਇੱਥੇ, ਬੇਕਾਰ ਜਗ੍ਹਾ, ਬਿਲਕੁਲ ਕਦੀ ਨਾ ਵੜੋ, ਕਿਉਂਕਿ ਬਿਲਕੁਲ ਬੇਕਾਰ ਆ। ਇਹਦੂ ਜੇਕਰ ਤੁਸੀਂ ਇੰਜੋਏ ਲੈਣਾ ਤਾਂ ਤੁਸੀਂ ਜੈਸਲਮੇਰ ਹੀ ਜਾਓ, ਕਿਉਂਕਿ ਅਸੀਂ ਇਹ ਸੋਚਿਆ ਵੀ ਇੱਥੇ ਜਿਵੇਂ ਲੋਕ ਦੱਸਦੇ ਸੀ ਐਂ ਆਏ ਹੋ ਆ ਨੰਨਾ ਜੈਸ ਜੈਸਲਮੇਰ ਆ ਇਹ, ਪਰ ਨਹੀਂ ਦੋਸਤੋ, ਬਸ ਕੱਲੀ ਰਾਈਡ ਹੁੰਦੀ ਆ ਜਾਂ ਕੈਮਲ ਸਫਾਰੀ ਕਰ ਸਕਦੇ ਹੋ, ਜਿਵੇਂ ਕਿ ਉੱਥੇ ਆ ਵੇਖਣ ਨੂੰ ਚੀਜ਼ਾਂ ਨੇ ਹਨਾ, ਉੱਦਾਂ ਇੱਦਾਂ ਉੱਦਾਂ ਦੀ ਮਿੱਟੀ ਹੈ ਨਹੀਂ, ਬਿਲਕੁਲ ਭੱਸੜ ਜੀ ਮਿੱਟੀ ਆ ਇਹ। ਉਹ ਰੇਤਾ ਤੇ ਇਹ ਰੇਤਾ 'ਚ ਜ਼ਮੀਨ ਅਸਮਾਨ ਦਾ ਫਰਕ ਆ, ਤੁਹਾਨੂੰ ਦਿਖਾ ਦਿੰਦਾ ਮੈਂ, ਆਹ ਦੇਖ ਲਓ ਤੁਸੀਂ, ਉਹ ਰੇਤਾ ਤੇ ਇਹ ਰੇਤਾ ਜ਼ਮੀਨ ਅਸਮਾਨ ਦਾ ਫਰਕ ਹੈ, ਮਿੱਟੀ ਲੱਗਦੀ ਆ ਵੇਖੋ ਹੱਥਾਂ ਨੂੰ। ਚਾਚਾ ਯਾਰ ਆਹੀ ਕੁਛ ਆ ਇੱਥੇ ਤਾਂ, ਕੁਛ ਵੀ ਹੈ ਨਹੀਂ ਗਾ, ਐਵੇਂ ਧੱਕਾ ਹੀ ਆ ਇਹ ਤਾਂ, ਐਵੇਂ ਲੋਕ ਝੂਠ ਮਾਰਦੇ ਇੱਥੋਂ ਦੇ ਲੋਕ। ਉਹ ਤਾਂ ਹੋਟਲ ਹੈ, ਉਹਦਾ ਕਿਸੇ ਦਾ ਹੋਟਲ ਆ,
ਉੱਥੇ ਜਾ ਕੇ ਲੋਕ ਰਹਿੰਦੇ ਆ।
ਹਾਂ ਉੱਥੇ ਜਾ ਕੇ ਲੋਕ ਰਹਿੰਦੇ, ਉੱਤੇ ਰਹਿ ਰੂ ਪੈਂਦੇ ਆ, ਹੋਟਲ ਬਣਾਇਆ ਉਹਨਾਂ ਨੇ ਸਪੈਸ਼ਲ, ਉੱਤੋਂ ਦੀ ਰੋਡ ਆਂਦਾ ਉਹਦੇ ਵਿੱਚ ਵੜਦਾ ਜਾ ਕੇ।
ਜੇ ਫਿਰ ਨਹੀਂ ਕੁਛ ਤੇ ਬੇ- ਬੇਕਾਰ ਜਗ੍ਹਾ ਫਿਰ ਫਾਇਦਾ ਕੀ ਟਾਈਮ ਖਰਾਬ ਕਰਨ ਦਾ?
ਬੇਕਾਰ ਬੇਵਕੂਫ ਬਣਾਤਾ, ਟਾਈਮ ਖਰਾਬ ਹਨਾ।
ਆਹੋ,
ਉਹ ਕਹਿੰਦੇ ਹੈ ਸਰ ਯਹਾਂ ਡੈਜ਼ਰਟ ਸਫਾਰੀ ਦੇਖੋ, ਇਹ ਦੇਖੋ, ਹਮ ਘੁਮਾਏਂਗੇ, ਇਹ ਕਰਾਏਂਗੇ, ਉਹ ਕਰਾਏਂਗੇ, ਹੈਂ ਕੋਈ ਫਾਇਦਾ ਨਹੀਂ, ਚੱਲ ਗਏ ਐਵੇਂ ਬੇਕਾਰ ਆ ਪੰਜਾਬੀ।
ਕੋਈ ਫਾਇਦਾ ਨਹੀਂ ਫਿਰ ਆਪਾਂ ਚੱਲੇ।
ਉਹ ਕਦੀ ਵੀ ਨਾ osian 'ਚ ਠਹਿਰਿਆ ਜੇ ਇਸ ਜਗ੍ਹਾ ਤੇ, ਮੈਂ ਕਹਿੰਦਾ ਕਿ ਨਹੀਂ ਚਾਚਾ? ਹਾਂ, ਊਠ ਆਠ ਦੀ ਸਵਾਰੀ ਜ਼ਰੂਰ ਕਰ ਲਿਆ ਜੇ ਕਰਨੀ ਆ, ਪਰ ਜੀਪ ਸਵਾਰੀ ਕਰਨ ਦਾ ਯਾਰ ਕੋਈ ਫਾਇਦਾ ਨਹੀਂ, ਟਿੱਬੇ ਤਾਂ ਹੈਗੇ, ਇਹਦੂ ਚੰਗਾ ਜੈਸਲਮੇਰ ਜਾਓ ਜੇ ਨਜ਼ਾਰੇ ਲੈਣੇ ਤਾਂ।
ਉਹ ਵੀ ਮਿੱਟੀ ਦੇ ਵਿੱਚ ਏ, ਉਹ ਰੇਤਾ 'ਚ।
ਹਾਂ ਉਹ ਸਹੀ ਰੇਤਾ ਤਾਂ ਉਹ ਹੈ, ਉਹ ਇੱਕ ਤਾਂ ਹੱਥਾਂ ਨੂੰ ਨਹੀਂ ਲੱਗਦੀ ਗੀ, ਇਹ ਭੱਸਰ ਜਿਹੀ ਮਿੱਟੀ ਆ।
ਹਾਂ ਹਾਂ, ਇਹਦਾ ਪੱਥਰ ਜੀ ਮਿੱਟੀ।
ਤਾਂ ਮੇਰੇ ਖਿਆਲ 'ਚ ਤੁਹਾਨੂੰ ਇੱਥੇ ਨਹੀਂ ਆਉਣਾ ਚਾਹੀਦਾ, ਇੱਥੇ ਟਾਈਮ ਖਰਾਬ ਕਰਨਾ ਸੀ, ਟਾਈਮ ਖਰਾਬ ਕਰ ਲਿਆ।
ਹਾਂ, ਜੇ ਕਿਸੇ ਨੇ ਪਾਊਡਰ ਲਿਜਾਣਾ, ਪਾਊਡਰ ਦੇ ਮੁਕਾਬਲੇ 'ਚ ਹੈਗੀ, ਉਹ ਲੈ ਜਾਓ ਇੱਥੋਂ।
ਆਹ ਪਾਊਡਰ ਲੈ ਕੇ ਜਾਣਾ ਲਾਉਣ ਵਾਸਤੇ ਤਾਂ ਲੈ ਕੇ ਜਾ ਸਕਦੇ ਜੀ।
ਹਾਂ
ਆਹ ਵੇਖੋ ਇੱਥੇ ਜਾਣ ਕੇ ਆ ਵੀ ਨਹੀਂ ਫੀਲ ਦਿੰਦੀ ਰੇਤਾ, ਫੀਲ ਉਹ ਹੈ ਹੀ ਨਹੀਂ, ਰੇਤਾ ਹੀ ਹੈ ਨਹੀਂ।
ਹਾਂ ਹਾਂ,
ਆ ਵੇਖੀ
ਉਹ ਤਾਂ ਕੁੜੀ ਆ ਵੀ ਐਂ ਕਰਦਾ ਵੀ ਕਿਲੋ ਲੈ ਜਾਈਏ, ਖੰਡ ਖੰਡ ਸਮਝ ਕੇ ਪਾਵਾਂਗੇ, ਰਾਹ 'ਚ ਹੀ ਪਾਵਾਂਗੇ।
ਕਿਲੋ ਘਰੇ ਲੈ ਜਾਈਏ। ਹਾਂ ਯਾਰ ਲੈ ਕੇ ਤਾਂ ਆਉਣੀ ਸੀ ਚਾਚਾ ਯਾਰ, ਹਨਾ ਲਿਆਉਣੀ ਸੀ ਯਾਰ, ਗਲਤੀ ਕਰ ਲਈ।
ਵੈਸੇ ਉੱਥੋਂ ਚੀਜ਼ ਕੋਈ ਨਾ ਕੋਈ ਲਿਆਉਣੀ। ਹਾਂ, ਗਲਤੀ ਕੀਤੀ।
ਚਲੋ ਕੋਈ ਗੱਲ ਨਹੀਂ, ਫਿਰ ਵੇਖਾਂਗੇ।
ਚਲੋ ਦੋਸਤੋ ਚੱਲਦੇ, ਹੁਣ ਕਿੱਥੇ ਚੱਲੇ ਜਾਣਾ ਜੀ?
ਪਰ ਉਹ ਤਾਂ ਇੱਕ ਚੀਜ਼ ਹੈ ਵੇਖਣ ਵਾਲੀ ਵੈਸੇ।
ਉਹਦਾ ਵੀ ਜੈਸਲਮੇਰ ਜੈਸਲਮੇਰ ਹੀ ਆ।
ਹਾਂ,
ਜੈਸਲਮੇਰ ਤੁਸੀਂ ਖਰਚਾ ਕਰਕੇ ਜਾਓ ਤੇ ਜ਼ਰੂਰ ਵੇਖ ਕੇ ਆਓ। ਇਹ ਟਿੱਬੇ ਆ,
ਤਾਂ ਗੁੱਡੀ ਆਵੇ ਹਜ਼ਾਰਾਂ ਕਿੱਲਿਆਂ ਦੇ ਵਿੱਚ।
ਉਹਦਾ ਹਜ਼ਾਰਾਂ ਅਰਬਾਂ, ਮੈਂ ਨਾ ਹਜ਼ਾਰ ਲੱਖ ਕਿੱਲਾ ਹੀ ਹੋਣਾ।
ਹਾਂ,
ਬਸ ਦੋਸਤੋ ਇੱਥੋਂ ਥੋੜੀ ਜੀ ਫੀਲ ਦਿੰਦਾ ਨੰਨੇ ਜੈਸਲਮੇਰ ਦੀ। ਬਸ ਦੋਸਤੋ ਇੱਥੋਂ ਥੋੜੀ ਜੀ ਫੀਲ ਦਿੰਦਾ ਨੰਨੇ ਜੈਸਲਮੇਰ ਦੀ। ਬਸ ਇੱਥੋਂ ਜੇ ਤੋਂ ਫਰੰਟ ਤੋਂ ਦੇਖੋਗੇ, ਇੱਥੋਂ ਇੱਥੋਂ ਫੀਲ ਦਿੰਦਾ। ਇਹਨਾਂ ਨੇ ਤਿਆਰ ਕੀਤਾ ਆ, ਅੱਗੇ ਕੁਝ ਵੀ ਨਹੀਂ ਦੇਖਣ ਨੂੰ। ਮੈਂ ਤੁਹਾਨੂੰ ਦੱਸਦਾ, ਇਹਦੂ ਗਾਂਹ ਗਾਂਹ ਕੁਝ ਨਹੀਂ ਦੇਖਣ ਨੂੰ। ਆਓ ਤੁਸੀਂ ਉੱਥੋਂ ਸਿੱਧਾ ਆਣ ਕੇ ਚੜ੍ਹ ਕੇ ਵੇਖ ਸਕਦੇ ਹੋ, ਜੇਕਰ ਆਪਦੀ ਥਾਰ ਸਫਾਰੀ ਦੀ ਲਿਆ ਕੇ ਵੇਖ ਸਕਦੇ ਹੋ। osian 'ਚ ਕੱਲਾ ਇੱਕ ਮੰਦਿਰ ਜ਼ਰੂਰ ਮਸ਼ਹੂਰ ਆ, ਜੇਕਰ ਤੁਸੀਂ ਦੇਖਣਾ ਤੇ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ ਦੋਸਤੋ। ਟਾਈਮ ਖਰਾਬ ਕਰੋਗੇ, ਨਾਲੇ ਰਾਤ ਰਹੋਗੇ, ਹੋਟਲ ਦੇ ਪੈਸੇ ਲੱਗਣਗੇ, ਰੋਟੀ ਦੇ ਲੱਗਣਗੇ। ਅਸੀਂ ਤਾਂ ਟਾਈਮ ਖਰਾਬ ਕੀਤਾ ਹੀ ਹੋਇਆ। ਅਸੀਂ ਹੋਟਲ ਲਿਆ, ਉੱਥੇ ਪੈਸੇ ਜਾੜੇ, ਉਸ ਤੋਂ ਬਾਅਦ ਇੱਥੇ ਆਏ ਆ। ਤੇ ਜੇ ਕਿਤੇ ਅਸੀਂ ਸਫਾਰੀ ਸਫੂਰੀ ਤੇ ਚੜ੍ਹ ਜਾਂਦੇ, ਉੱਥੇ ਉਹਨਾਂ ਨੇ ਹਜ਼ਾਰ ਰੁਪਈਆ ਲੈ ਲੈਣਾ ਸੀ। ਕੋਈ ਫਾਇਦਾ ਨਹੀਂ ਇੱਥੇ ਆਉਣ ਦਾ osian 'ਚ, ਬਿਲਕੁਲ ਵੀ ਫਾਇਦਾ ਨਹੀਂ। ਜੈਸਲਮੇਰ ਜਾਓ ਯਾਰ ਜੇ ਕੁਛ ਵੇਖਣਾ। ਉਹ ਝੀਲ 'ਚ ਨਹਾਉਣਾ ਨਹੀਂਗਾ, ਜਿਹੜੀ ਝੀਲ ਦੱਸੀ ਜਾਂਦੇ ਕਾਫੀ ਫੇਮਸ ਆ osian ਦੀ।
ਤੁਸੀਂ ਨਹਾ ਲਓ, ਮੈਂ ਵੇਣਾ ਤੁਹਾਨੂੰ।
ਨਹੀਂ ਨਾ ਨਹਾਲਾ ਚਾਚਾ ਤੂੰ ਵਾਵਾ, ਤੈਨੂੰ ਤੂੰ ਨਹਾਉਂਦਾ ਹੀ ਰਹਿਣਾ ਝੀਲਾਂ ਝੂਲਾਂ 'ਚ, ਗੋਰਾ ਚਿੱਟਾ ਨਹਾਉਂਦਾ ਹੀ ਨਹਾਉਂਦਾ ਰਹਿਣਾ।
ਗੋਰਾ ਚਿੱਟਾ।